ਆਏ ਮਿਲ ਗੁਰ ਸਿੱਖ ਵਾਏ, ਮੇਰੇ ਗੁਰ ਆਏ ਮਿਲ ਗੁਰ ਸਿੱਖ ਵਾਏ।
ਇਹ ਜੀ ਪਵਿੱਤਰ ਦਰਬਾਰ ਜਿੱਥੇ ਹਰ ਵੇਲੇ ਨਾਮ ਸਿਮਰਨ ਹੁੰਦਾ ਆ, ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ ਔਰ ਆਪਣੀਆਂ ਮਨ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ।
ਤੇ ਇੱਥੇ ਚੜ੍ਹਦੀਆਂ ਕਲਾ ਜੀ, ਸਾਰਿਆਂ ਲੰਗਰਾਂ ਦੇ ਵਿੱਚੋਂ ਵੱਧ ਉਤਸ਼ਾਹ ਇੱਥੇ ਹੈ ਜੀ।
ਤੇ ਤੁਸੀਂ ਜਦੋਂ ਇੱਥੇ ਮੁੱਖ ਸੇਵਾਦਾਰ ਤੇ ਵੀ ਹੋ, ਜਦੋਂ ਵੇਖੀਏ ਤੁਸੀਂ ਇੱਥੇ ਹੁੰਦੇ ਹੋ ਤੇ ਜਦੋਂ ਆਪੀ ਕਈ ਵਾਰੀ ਵੇਖਿਆ ਕਿਸੇ ਵੀ ਵੇਲੇ ਇੱਥੋਂ ਲੰਘੀਏ ਤੇ ਉਦੋਂ ਵੀ ਇੱਥੇ ਲੰਗਰ ਚੱਲਣ ਡਿਆ ਹੁੰਦਾ।
ਇੱਥੇ ਮਹਾਰਾਜ 24 ਘੰਟੇ ਕਿਰਪਾ ਜੀ, ਚਾਹ ਦੇ ਲੰਗਰ ਵੀ ਤੇ ਦੂਜੇ ਲੰਗਰ ਵੀ ਜੀ।
ਜਦੋਂ ਮਰਜ਼ੀ ਕੋਈ ਸੰਗਤ ਆਏ।
ਹਾਂ, ਰਾਤ ਵੀ ਰਹਿ ਸਕਦੇ ਆ ਜੀ।
ਅੱਛਾ ਜੀ।
ਹਾਂ, ਜਿਹਨੂੰ ਕੋਈ ਨਹੀਂ ਕਿਸੇ ਵੇਲੇ ਕੋਈ ਜਗ੍ਹਾ ਮਿਲਦੀ।
ਤੇ ਉੱਤੇ ਹੈਗੇ ਕਮਰੇ ਵਗੈਰਾ ਬਣੇ?
ਕਮਰੇ ਵੀ ਹੈ ਨੇ ਜੀ, ਥੱਲੇ ਆ ਸਭ ਕੁਝ ਆ, ਪੱਖੇ ਲੱਗੇ ਨੇ, ਬੜੀ ਜਗ੍ਹਾ ਹਾਲ ਬੜਾ ਵਧੀਆ।
ਹਾਲ ਬੜਾ ਵਧੀਆ। ਕੀ ਕਹਿਣਾ ਚਾਹੁੰਦੇ ਹੋ?
ਗੁਰਦੁਆਰਾ ਸਾਹਿਬ ਦਾ ਜਿਹੜਾ ਵਾ 2-3 ਸਾਲ ਤੋਂ ਜਿਹੜਾ ਵਿਕਾਸ ਹੋਇਆ ਵਾ, ਸੇਵਾਦਾਰਾਂ ਦਾ ਬਹੁਤ ਵਧੀਆ ਮੈਨੇਜਮੈਂਟ ਹੈ। ਆਉਣ ਵਾਲੇ ਜਾਣ ਵਾਲੇ ਯਾਤਰੀਆਂ ਨੂੰ ਜਦੋਂ ਇੱਥੇ ਠਹਿਰਦੇ ਨੇ, ਬਹੁਤ ਵਧੀਆ ਪ੍ਰਬੰਧ ਜਿਹੜਾ ਮਿਲਦਾ ਉਹਨਾਂ ਨੂੰ। ਫੁਲਕਾ ਪਾਣੀ ਜਿਹੜਾ ਵਾ ਰਾਤ ਦਿਨ ਚੱਲਦਾ ਇੱਥੇ, 24 ਘੰਟੇ ਦਾ ਲੰਗਰ ਦਾ ਪ੍ਰਬੰਧ ਹੈ। ਸੇਵਾਦਾਰਾਂ ਦੀ ਬਹੁਤ ਵਧੀਆ ਕਾਰਗੁਜ਼ਾਰੀ ਤੇ ਆਉਣ ਜਾਣ ਵਾਲਿਆਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਹੁੰਦੀ। ਤੇ ਜਿਹੜਾ ਚੌਥ ਦਾ ਜਿਹੜਾ ਚੱਲ ਰਿਹਾ ਮੇਲਾ ਚੱਲ ਰਿਹਾ, ਇਹਦੇ ਵਿੱਚ ਵੀ ਬਹੁਤ ਵਧੀਆ ਇਹਨਾਂ ਨੇ ਪ੍ਰਬੰਧ ਕੀਤਾ ਵਾ ਸੰਗਤਾਂ ਦੇ ਲੰਗਰ ਦਾ, ਬੈਠਣ ਦਾ, ਲੰਗਰ ਛਕਣ ਦਾ, ਆਉਣ।
ਪ੍ਰੀਤ ਜੀ, ਅੱਜ ਲੰਗਰ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦਾ ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਕਿਰਪਾ ਆ, ਇੱਥੇ ਸੰਗਤਾਂ ਲੰਘਦੀਆਂ ਨੇ, ਕਿਰਪਾ ਆ।
ਉੱਚੀ ਬੋਲੋ।
ਇਹ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਨਾਲ ਲੰਗਰ ਦੀ ਸੇਵਾ ਕਰਦੇ ਆ। ਪੂਰਾ ਮੱਥਾ ਟੇਕ ਕੇ ਦਰਸ਼ਨ ਕਰਦੇ ਨੇ ਬਾਬੇ ਬੁੱਢੇ ਸਾਹਿਬ ਜੀ ਦੇ ਤੇ ਬਾਬੇ ਦੀ ਕਿਰਪਾ ਸੰਗਤਾਂ ਆਉਂਦੀਆਂ।
ਅੱਜ ਜਿਹੜਾ ਲੰਗਰ ਲੱਗਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਰ ਸੇਵਾ ਵਾਲਾ ਗੁਰਦੁਆਰਾ ਹੈ, ਜਿਹੜਾ ਬਾਬਾ ਸੇਵਾ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ, ਪ੍ਰਬੰਧਕ ਬਾਬਾ ਸੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਕਿਲ੍ਹਾ ਆਨੰਦਗੜ੍ਹ ਅਨੰਦਪੁਰ ਸਾਹਿਬ ਵਾਲਿਆਂ ਵੱਲੋਂ ਇਹ ਡੇਰੇ ਦੀ ਸੇਵਾ ਚੱਲ ਰਹੀ ਹੈ, ਜੋ ਕਿ ਮੈਨੂੰ ਬਾਬਾ ਹਰਭਜਨ ਸਿੰਘ ਕੰਦੋਵਾਲੀ ਨੂੰ ਸੌਂਪੀ ਗਈ ਹੈ। ਸੋ ਇਹ ਗੁਰਦੁਆਰਾ ਦੁਖ ਭੰਜਨ ਸਾਹਿਬ ਤਲਵੰਡੀ ਨਾਹਰ ਚੌਂਕ, ਪਿੰਡ ਤਲਵੰਡੀ ਨਾਹਰ, ਇੱਥੇ ਕਾਰ ਸੇਵਾ ਚੱਲ ਰਹੀ ਹੈ। ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ, ਬਾਬਾ ਬੁੱਢਾ ਸਾਹਿਬ ਜੀ ਨੇ ਸਾਰੀਆਂ ਸੇਵਾਵਾਂ ਨਿਭਾਈਆਂ ਹਨ। ਸੋ ਉਹਨਾਂ ਦੀ ਯਾਦ ਵਿੱਚ ਉਹਨਾਂ ਜਦੋਂ ਸਰੀਰ ਛੱਡਿਆ ਸੀ, ਉਹਨਾਂ ਦੇ ਚੌਥੇ ਵਾਲੇ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਰਤਨ ਦਰਬਾਰ ਕੀਤਾ ਸੀ, ਉਹਦੀ ਮਰਯਾਦਾ ਨੂੰ ਮੁੜ ਤੋਂ ਚਾਲੂ ਰੱਖਣ ਵਾਸਤੇ ਇਹ ਚੌਥ ਦਾ ਦਿਹਾੜਾ ਮਨਾਇਆ ਜਾਂਦਾ ਹੈ, ਜੋ ਕਿ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਇੱਥੇ ਲੰਗਰ ਲੱਗਦੇ ਹਨ, ਥਾਂ ਥਾਂ 'ਤੇ ਲੰਗਰ ਲੱਗਦੇ ਹਨ। ਇਹ ਗੁਰਦੁਆਰਾ ਦੁਖ ਭੰਜਨ ਸਾਹਿਬ ਤਲਵੰਡੀ ਨਾਹਰ ਚੌਂਕ ਤਲਵੰਡੀ ਨਾਹਰ ਵਿਖੇ ਇਹ ਹਰ ਸਾਲ ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ।
ਤੇ ਬਾਬਾ ਜੀ, ਲੰਗਰ ਕਿੰਨੇ ਦਿਨ ਚੱਲਦਾ ਜੀ?
ਇਹ ਲੰਗਰ ਘੱਟੋ ਘੱਟ ਵੀ 3-4 ਦਿਨ ਚੱਲਦਾ ਹੈ ਤੇ ਜੇ ਸੰਗਤ ਆਉਣ ਜਾਣ ਦੀ ਹੋਵੇ ਹਫ਼ਤਾ ਵੀ ਚੱਲ ਜਾਂਦਾ ਹੈ।
ਅੱਛਾ ਜੀ।
ਹਾਂਜੀ।
ਤੇ ਬਾਬਾ ਜੀ, ਉੱਦਾਂ ਜਦੋਂ ਆਹ ਸਮਾਗਮ ਤੋਂ ਬਿਨਾਂ ਅਸੀਂ ਕਈ ਵਾਰੀ ਵੇਖਿਆ ਆ ਕਿ ਮਤਲਬ ਜਿਹੜਾ ਲੰਗਰ ਗੁਰੂ ਮਹਾਰਾਜ ਦਾ ਉੱਦਾਂ ਚੱਲਦਾ ਹੀ ਰਹਿੰਦਾ ਬਾਬਾ ਜੀ ਉੱਦਾਂ ਵੀ?
ਹਾਂਜੀ, ਉੱਦਾਂ ਇਹ ਚੱਲਦਾ ਰਹਿਣਾ ਕਿਉਂਕਿ ਗੁਰੂ ਨਾਨਕ ਦਾ ਲੰਗਰ ਹੈ, ਇਹ ਸਾਡਾ ਨਹੀਂ ਹੈ। ਇਹ ਗੁਰਦੁਆਰਾ ਦੁਖ ਭੰਜਨ ਸਾਹਿਬ ਹੈ, ਇਹ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਇਹ ਚੱਲ ਰਿਹਾ ਹੈ। ਇਹ ਲੰਗਰ ਗੁਰੂ ਨਾਨਕ ਦੇਵ ਜੀ ਨੇ ਚਾਲੂ ਕੀਤਾ ਸੀ, ਉਹਨਾਂ ਦੀ ਇਹ ਮਰਯਾਦਾ 24 ਘੰਟੇ ਲੰਗਰ ਚੱਲਣ ਦੀ ਇੱਥੇ ਚੱਲ ਰਹੀ ਹੈ, ਹਰ ਵਕਤ ਚੱਲ ਰਹੀ ਹੈ। ਸੋ ਇਹ ਸਾਧ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਸੇਵਾਵਾਂ ਚੱਲਦੀਆਂ ਰਹਿਣ ਤੇ ਇਸੇ ਤਰ੍ਹਾਂ ਸੰਗਤਾਂ ਆਉਂਦੀਆਂ ਜਾਂਦੀਆਂ ਰਹਿਣ। ਇਸੇ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਹੋਰ ਜਿਹੜੇ ਆਪਣੇ ਰਹਿਬਰ ਨੇ ਉਹਨਾਂ ਦੇ ਦਿਨ ਮਨਾਉਂਦੇ ਰਹੀਏ ਤੇ ਖੁਸ਼ੀਆਂ ਮਾਣਦੇ ਰਹੀਏ। ਇਹ ਸੇਵਾ ਭਾਗਾਂ ਵਾਲਿਆਂ ਦੀ ਹੈ। ਸੋ ਵੀ ਸਾਰਿਆਂ ਦੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਦਾ ਕੀ ਕਹਿਣਾ ਤੁਹਾਡਾ, ਕੀ ਓਪੀਨੀਅਨ?
ਦੇਖੋ ਜੀ, ਬਾਬਾ ਬੁੱਢਾ ਸਾਹਿਬ ਜਿਹੜੇ ਬ੍ਰਹਮ ਗਿਆਨੀ ਹੋਏ ਨੇ ਔਰ ਸਿੱਖ ਕੌਮ ਤੇ ਸਿੱਖ ਧਰਮ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਹੈ ਬੜੇ ਅਦਬ ਤੇ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਉਹਨਾਂ ਨੂੰ ਪੁੱਤਰਾਂ ਦੇ ਦਾਨੀ ਵੀ ਕਿਹਾ ਜਾਂਦਾ ਹੈ ਤੇ ਉਹਨਾਂ ਨੇ 6 ਸਿੱਖ ਗੁਰੂਆਂ ਨੂੰ ਗੁਰਿਆਈ ਵੀ ਬਖਸ਼ੀ ਹੈ, ਤਿਲਕ ਲਗਾਇਆ ਹੈ। ਉਹਨਾਂ ਦਾ ਸ਼ਰਾਧਾਂ ਦੀ ਚੌਥ ਦਾ ਜਿਹੜਾ 3 ਦਿਨਾਂ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸਵਰਗੀ ਬਾਬਾ ਹਰਭਜਨ ਸਿੰਘ ਜੀ ਪਹਿਲਵਾਨ ਜੀ ਦੇ ਵੱਲੋਂ ਇਹ ਜਗ੍ਹਾ ਜਿਹੜੀ ਆ ਤਲਵੰਡੀ ਪਿੰਡ ਨਾਹਰ, ਤਲਵੰਡੀ ਨਾਹਰ ਤਹਿਸੀਲ ਅਜਨਾਲਾ ਦਾ ਇੱਕ ਬਹੁਤ ਮਸ਼ਹੂਰ ਪਿੰਡ ਹੈ, ਉਹਦੇ ਚੌਂਕ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਹੈ। ਜਿਹੜੀਆਂ ਵੀ ਸੰਗਤਾਂ ਬਾਬਾ ਬੁੱਢਾ ਜੀ ਦੇ ਦਰ 'ਤੇ ਰਮਦਾਸ ਮੱਥਾ ਟੇਕਣ ਵਾਸਤੇ ਨਤਮਸਤਕ ਹੋਣ ਵਾਸਤੇ ਜਾਂਦੀਆਂ ਨੇ, ਉਹ ਇੱਥੇ ਆਪਣਾ ਖੜ੍ਹੇ ਹੋ ਕੇ ਤੇ ਗੁਰੂ ਘਰ ਦੇ ਦਰਸ਼ਨ ਕਰਦੀਆਂ, ਨਤਮਸਤਕ ਹੋ ਕੇ ਲੰਗਰ ਛਕ ਕੇ ਤੇ ਆਪਣੇ ਅਗਲੇ ਪੜਾਅ ਵੱਲ ਰਵਾਨਾ ਹੁੰਦੀਆਂ ਨੇ। ਪਿੰਡ ਤਲਵੰਡੀ ਨਾਹਰ ਦੀ ਸਾਧ ਸੰਗਤ ਦਾ ਤੇ ਬਾਬਾ ਹਰਭਜਨ ਸਿੰਘ ਜੀ ਪਹਿਲਵਾਨ ਜਿਹੜੇ ਬੇਸ਼ੱਕ ਗੁਰੂ ਪਿਆਨਾ ਕਰ ਚੁੱਕੇ ਨੇ, ਪਰ ਉਹਨਾਂ ਦੇ ਵੱਲੋਂ ਜਿਹੜੇ ਅਗਲੇ ਉੱਤਰਾਧਿਕਾਰੀ ਨੇ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਉਪਰਾਲਾ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਹੈ। ਸੰਗਤਾਂ ਨੂੰ ਚਾਹੀਦਾ ਹੈ ਕਿ ਉਹ ਜਦੋਂ ਵੀ ਰਮਦਾਸ ਨੂੰ ਇਸ ਰਸਤੇ ਨਤਮਸਤਕ ਹੋਣ ਵਾਸਤੇ ਜਾਣ ਤੇ ਇੱਥੇ ਜ਼ਰੂਰ ਰੋਕ ਕੇ ਜਾਣ, ਪ੍ਰਸ਼ਾਦਾ ਛਕ ਕੇ ਜਾਣ ਤੇ ਗੁਰੂ ਘਰ ਦੀਆਂ ਖੁਸ਼ੀਆਂ।
ਮਾਣਯੋਗ ਗੁਰਮੀਤ ਸਿੰਘ ਸੰਧੂ ਸੀਨੀਅਰ ਪੱਤਰਕਾਰ ਸਾਹਿਬ ਨੂੰ ਸਨਮਾਨਿਤ ਕਰਦੇ ਹੋਏ ਬਾਬਾ ਜੀ, ਪੱਤਰਕਾਰ ਅਮਰਜੀਤ ਸਿੰਘ ਸਟਾਰ ਨਿਊਜ਼ ਤੋਂ ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਸਾਡੇ ਮੁੱਖ ਸੇਵਾਦਾਰ ਬਾਬਾ ਜੀ। ਉਸ ਤੋਂ ਬਾਅਦ ਸੀਨੀਅਰ ਪੱਤਰਕਾਰ ਮਨਿੰਦਰ ਸਿੰਘ ਕੇਸਰ ਨੂੰ ਸਨਮਾਨਿਤ ਕਰਦੇ ਹੋਏ ਸਾਡੇ ਮਾਣਯੋਗ ਬਾਬਾ ਜੀ।